ਜ਼ਿਲ੍ਹਾ ਪੁਲਿਸ ਮੁਖੀ ਨੇ 110 ਗਵਾਚੇ ਹੋਏ ਫੋਨ ਬਰਾਮਦ ਕਰਕੇ ਵਾਰਸਾਂ ਦੇ ਹਵਾਲੇ ਕੀਤੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਅੱਜ ਸਾਈਬਰ ਕ੍ਰਾਈਮ ਥਾਣੇ ਦੀ ਮਦਦ ਨਾਲ ਲੋਕਾਂ ਦੇ ਵੱਖ-ਵੱਖ ਥਾਵਾਂ ਤੇ ਗੁੰਮ ਹੋਏ 110 ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੇ ਹਨ ਅੱਜ ਪੁਲਿਸ ਲੈਨ ਵਿਖੇ ਐਸਐਸਪੀ ਗੌਰਵਪੁਰਾ ਨੇ ਬਰਾਮਦ ਕੀਤੇ ਇਹ ਮੋਬਾਈਲ ਫੋਨ ਇੱਕ ਮੀਟਿੰਗ ਦੌਰਾਨ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਸਾਈਬਰ ਕ੍ਰਾਈਮ ਥਾਣੀ ਦੀ ਸਥਾਪਨਾ ਹੀ ਇਸ ਕਰਕੇ ਕੀਤੀ ਗਈ ਹੈ ਤਾਂ ਜੋ ਲੋਕਾਂ ਨੂੰ ਸਾਈਬਰ ਠਗੀ ਦਾ ਸ਼ਿਕਾਰ ਹੋਣ ਤੋਂ ਬਚਾਇਆ ਜਾ ਸਕੇ ਉਹਨਾਂ ਕਿਹਾ ਕਿ ਲੋਕ ਸਾਈਬਰ ਠਗੀ ਸੰਬੰਧੀ ਸ਼ਿਕਾਇਤ ਟੋਲ ਫਰੀ ਨੰਬਰ 1930 ਤੇ ਦਰਜ ਕਰਵਾ ਸਕਦੇ ਹਨ ਉਹਨਾਂ ਲੋਕਾਂ ਨੂੰ ਕਿਹਾ ਕਿ ਉਹ ਸੁਚੇਤ ਰਹਿਣ ਤੇ ਕਿਸੇ ਵੀ ਤਰ੍ਹਾਂ ਦੀ ਨਿੱਜੀ ਜਾਣਕਾਰੀ ਮੋਬਾਈਲ ਫੋਨ ਤੇ ਕਿਸੇ ਨੂੰ ਵੀ ਨਾ ਦੇਣ ਅੱਜ 110 ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕਰਨ ਉਪਰੰਤ ਉਹਨਾਂ ਨੇ ਵਾਰਸਾਂ ਨੂੰ ਹਵਾਲੇ ਦਿੱਤੇ ਗਏ ਜਿਨ੍ਹਾਂ ਦੇ ਪੁਲਿਸ ਅਧਿਕਾਰੀਆਂ ਦਾ ਉਹਨਾਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਵਿਕਰਮ ਬਿਸ਼ਨੋਏ ਜੀ ਜੀ ਜਿਹੜਾ ਤੁਹਾਨੂੰ ਅੱਜ ਮੋਬਾਈਲ ਮਿਲਿਆ ਤੁਸੀਂ ਕਿਹੜਾ ਦੱਸੋ ਰਹਿਣ ਵਾਲੇ ਕਿੱਥੇ ਦੇ ਆ ਮੈਂ ਗੰਗਾ ਨਗਰ ਜ਼ਿਲ੍ਹੇ Rajasthan ਦਾ ਜੀ ਕੀ ਕਰਨ ਆਇਆ ਸੀ ਇੱਥੇ ਇਹ ਤੇ ਮੈਂ ਟਰੱਕ ਲੈ ਕੇ ਆਇਆ ਸੀ ਜੀ ਨਡਾਲੇ ਦਸਵੇਂ ਮਹੀਨੇ 2024 7 ਤਾਰੀਖ ਨੂੰ ਰਾਤ ਨੂੰ ਰਾਤ ਨੂੰ ਚੋਰੀ ਹੋ ਗਿਆ ਸੀ ਆਛਾ ਜੀ ਇਹਦਾ ਨਾਮ ਮੋਬਾਈਲ ਕਿਹੜਾ ਵੀਵੋ V29 ਜੀ ਹਾਂਜੀ ਸਪੈਸ਼ਲ ਗੰਗਾ ਨਾ ਕੋ ਮੋਬਾਈਲ ਨਾ ਹੈ ਹਾਂਜੀ ਸਪੈਸ਼ਲ ਗੰਗਾ ਨਾ ਕਰ ਲੈਣਾ ਨੇ ਫੋਨ ਕਰਿਆ ਜੀ ਮੇਰੇ ਕੋਲ ਫਿਰ ਮੈਂ ਅੱਜ 12 ਵਜੇ ਪਹੁੰਚਾਇਆ ਸੀ ਜੀ ਬਹੁਤ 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 ਧੰਨਵਾਦ ਪੰਜਾਬ ਪੁਲਿਸ ਕਪੂਰਥਲਾ ਪੁਲਿਸ ਦਾ ਜੀ ਜਿਨ੍ਹਾਂ ਨੇ ਮੈਨੂੰ ਫੋਨ ਦੋਆ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਨਾਲ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਫੋਨ ਲੌਸਟ ਸੀਗੇ ਜਾਂ ਮਿਸਪਲੇਸ ਸੀਗੇ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਅੱਜ ਤਕਰੀਬਨ 110 ਮੋਬਾਈਲ ਫੋਨ ਉਹਨਾਂ ਦੇ ਲਾਫਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ ਇਹ ਜਿਹੜੀ ਕਾਰਵਾਈ ਹੈਗੀ ਹੈ ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ ਉਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲਾਫੋ ਲੋਨਰਸ ਨੂੰ ਅਸੀਂ ਆ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਆ ਮੈਂ ਸਾਰੇ ਮੀਡੀਆ ਤੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੇਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਤੇ ਵੀ ਜ਼ਰੂਰ ਦਿਓ ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟ੍ਰੇਸ ਵੀ ਕੀਤਾ ਜਾਊਗਾ ਦੂਜਾ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਤੋਂ ਮੈਂ ਬੇਨਤੀ ਕਰਨਾ ਚਾਹਾਂਗਾ कि ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ ਆਪਣੇ ਜਿਹੜੇ ਪਾਸਵਰਡਸ ਹੋ ਗਏ ਓਟੀਪੀਜ਼ ਹੋ ਗਏ ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ ਆਪਣੀ ਵਧੀਆ ਜਿਹੜੀ ਪ੍ਰੈਕਟਿਸਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਂਦਾ ਹੈ ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਇਹ ਇਮੀਡੀਏਟਲੀ ਤੁਸੀਂ ਉਹਦੇ ਤੇ 193 ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ ਇਹ ਜਿਹੜੀ ਤੁਹਾਡੀ ਬੈਂਕ ट्रांजੈਕਸ਼ਨ ਹੈ ਉਹ ਫ੍ਰੀਜ਼ ਵੀ ਕਰਾਈ ਜਾ ਸਕਦੀ ਹੈ ਸਰ ਜਿਹੜੇ ਮੋਬਾਈਲ ਪਰ ਹੋਏ ਆ ਇਹ ਨਾ ਪਰ ਹੋਇਆ ਜਾਂ ਜਲੇ ਪਰ ਦੇਈ ਆ ਸਾਡੇ ਮੋਬਾਈਲ 'ਤੇ ਇਹ ਮੈਜੋਰਿਟੀ ਜਿਹੜੇ ਹੈਗੇ ਆ ਆਪਣੇ ਪੰਜਾਬ ਸਟੇਟ ਦੇ ਹੀ ਹੈਗੇ ਆ ਫਿਰਦਰ ਸਟੇਟਸ ਵੀ ਇਹਦੇ ਅਦਰ ਸਟੇਟਸ ਵੀ ਵੀ ਹੈਗੇ ਆ ਸਰ 110 ਜਿਹੜੇ ਮੋਬਾਈਲ ਆ 110 ਤੇ 110 ਜਿਹੜੇ ਆ ਇਹ ਇਹਦੇ ਵਿੱਚ ਕੋਈ ਲੋਕ ਕੋਈ ਰਜਿਸਟਰ ਪਰ ਮੰਨ ਲਓ ਇੱਕ ਸਮਾਂ ਮੋਬਾਈਲ ਡਿਲ ਪਰ ਆ ਗਿਆ ਕਿਤੇ ਇੱਕ ਸਮਾਂ ਰਹਿ ਗਿਆ ਵਿਸ ਹੋ ਗਿਆ ਇਹ ਉਹਨੂੰ ਇਹ ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੌਸਟ ਦੀ ਦਿੱਤੀ ਗਈ ਹੈ ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ 110 ਟੈਸ ਕਿਤੇ ਸਰ ਹੁੰਦਾ ਤਾਂ ਇਸ ਤਰ੍ਹਾਂ ਕਿ ਮੋਬਾਈਲ ਜਿਹੜੇ ਜਾਂ ਜ਼ਿਆਦਾਤਰ ਟੁੱਟੇ ਜਾਂਦੇ ਆ ਉਸ ਤੋਂ ਬਾਅਦ ਜਿਸ ਤਰ੍ਹਾਂ ਪਹਿਲੇ ਗੱਲ ਕਰੀ ਤੇ ਸਾਡੇ ਨਾਲ ਕਿ ਰਿਪੋਰਟ ਲਖਣ ਜਾਂਦੇ ਆ ਰਿਪੋਰਟ ਵਿੱਚ ਮਿਸਿੰਗ ਦਾ ਜਿਹੜਾ ਵਾ ਉਹ ਜ਼ਿਕਰ ਕੀਤਾ ਜਾਂਦਾ ਲੁੱਟਾ ਕਹਿੰਦੇ ਮੈਂ ਮੀਡੀਆ ਰਾਹੀਂ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨ ਸਾਡੇ ਕੋਲ ਆਉਣ ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੇਚ ਹੁੰਦਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸਬੰਧਤ ਜਿਹੜਾ ਧਾਰਾਆਂ ਤਹਿਤ ਮੁਕਦਮਾ ਦਰਜ ਕੀਤਾ ਜਾਊਗਾ ਤੇ ਤਫ਼ਤੀਸ਼ ਕੀਤੀ ਜਾਊਗੀ ਜੇ ਆ ਲੋਕ ਆਪੇ ਆਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੌਸਟ ਹੋ ਗਿਆ ਜਾਂ ਮਿਸਿੰਗ ਹੈ ਤਾਂ ਮੈਨੂੰ ਟ੍ਰੇਸ ਕਰਕੇ ਦਿਓ ਤੇ ਉਸ ਸਬੰਧੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਂਦੀ ਹੈ ਅੱਜ ਸਰ ਜਿਹੜਾ ਮੋਬਾਈਲ ਨਾ ਆਇਆ ਇਹ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਦੀ ਸਟੇਟ ਦੇ ਕਿਹੜੀ ਜਿਹੜੀ ਜਗ੍ਹਾ ਤੋਂ ਲੈ ਕੇ ਆਏ ਹਨ ਲੋਕਲ ਮੈਜੋਰਿਟੀ ਜਿਹੜੇ ਹੈਗੇ ਆ ਉਹ ਲੋਕਲ ਕਪੂਰਥਲਾ ਜ਼ਿਲ੍ਹੇ ਤੋਂ ਹੀ ਹੈਗੇ ਨੇ ਉਹ ਕਿਸ ਤਰ੍ਹਾਂ ਕੇਹਰੇ ਸੀ ਪੰਜਾਬ ਤੋਂ ਬਾਹਰ ਲਈ ਗਿਆ ਵੀ ਹੈ ਵੀ ਜਿਹੜੇ ਨੇ ਸ਼ਹਿਰ ਤੋਂ ਇਸ